ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਜਿਹੜਾ ਕਰਮਚਾਰੀ ਨੇ ਜਾਂ ਅਧਿਕਾਰੀ ਨੇ, ਉਹ ਆਪਣੀ ਸੈਲਫ ਅਪਰੇਜ਼ਲ ਕਿਸ ਤਰੀਕੇ ਨਾਲ I H R M S portal 'ਤੇ ਭਰਨਗੇ। ਇਹਦੇ ਵਿੱਚ ਆਪਣੀ ਪਰਸਨਲ I D open ਕਰਨੀ ਹੈ ਹਰੇਕ ਕਰਮਚਾਰੀ ਤੇ ਅਧਿਕਾਰੀ ਨੇ, ਉਹਦੇ ਵਿੱਚ ਆਪਣੀ ਸੈਲਫ ਅਪਰੇਜ਼ਲ ਭਰਨੀ ਹੈ, ਠੀਕ ਹੈ ਜੀ। ਸੈਲਫ ਅਪਰੇਜ਼ਲ ਭਰਨ ਤੋਂ ਬਾਅਦ ਉਹਨੂੰ ਸਬਮਿਟ ਕਰਨਾ ਅਤੇ ਉਹ ਅੱਗੇ ਨੈਕਸਟ ਰਿਪੋਰਟਿੰਗ ਅਫਸਰ ਕੋਲ ਚਲੀ ਜਾਏਗੀ ਔਨਲਾਈਨ A C R, ਠੀਕ ਹੈ ਜੀ। ਇਹਦੇ ਸਿੰਪਲ ਸਟੈਪ ਹੈਗੇ ਆ ਜੀ। ਇਸ 'ਤੇ ਪਹਿਲਾਂ ਜਿਹੜਾ ਹੈਗਾ, ਸਭ ਤੋਂ ਪਹਿਲਾਂ ਕਸਟੋਡੀਅਨ ਜਿਹੜਾ ਹੈਗਾ, ਸੰਸਥਾ ਦਾ ਮੁਖੀ ਜਾਂ ਇੰਚਾਰਜ ਜਿਹੜਾ ਹੈਗਾ, ਉਹਦੇ ਵੱਲੋਂ A C R creation ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਜਿਵੇਂ ਲਾਸਟ ਵੀਡੀਓ ਵਿੱਚ ਦੇਖਿਆ ਸੀਗਾ ਕਿ ਕਸਟੋਡੀਅਨ ਦੀ I D ਦੇ ਵਿੱਚੋਂ A C R creation ਕਿਵੇਂ ਕੀਤੀ ਜਾਏਗੀ। ਜੇ A C R creation ਸੰਬੰਧੀ ਵੀਡੀਓ ਦੇਖਣੀ ਤਾਂ ਮੈਂ ਡਿਸਕ੍ਰਿਪਸ਼ਨ ਵਿੱਚ ਰੱਖ ਦੇਵਾਂਗਾ ਜੀ, ਉੱਥੋਂ ਤੁਸੀਂ ਦੇਖ ਸਕਦੇ ਹੋ। ਕਰਮਚਾਰੀ ਦੀ ਪਰਸਨਲ ਈਮੇਲ I D ਖੋਲ੍ਹਣੀ ਹੈ ਜਿਹਦੀ A C R ਲਿਖਣੀ ਹੈ, ਠੀਕ ਹੈ ਜੀ। ਉਹਦੇ ਵਿੱਚ ਮਾਈ ਸਰਵਿਸ 'ਚ ਜਾਣਾ, ਉਹਦੇ ਵਿੱਚ A C R service ਹੈ। ਇਸੇ ਹੀ ਆਪਸ਼ਨ ਦੇ ਵਿੱਚ ਅੱਗੇ ਲਿੰਕ ਹੈਗਾ ਫਿਲ A C R A P R, ਠੀਕ ਹੈ ਜੀ। ਇਸ ਲਿੰਕ 'ਤੇ ਜਾ ਕੇ A C R ਜਿਹੜੀ ਆ ਉਹ ਭਰੀ ਜਾਏਗੀ ਸਮੂਹ ਕਰਮਚਾਰੀਆਂ ਦੀ ਅਤੇ ਅਧਿਕਾਰੀਆਂ ਦੀ ਸਮੇਤ ਗਰੁੱਪ ਡੀ। ਪਹਿਲਾ ਸਟੈਪ ਹੈਗਾ ਜੀ, ਲੌਗਇਨ ਕਰਨ ਤੋਂ ਬਾਅਦ ਇਸ ਤਰੀਕੇ ਦੀ ਸਕਰੀਨ ਤੁਹਾਡੇ ਕੋਲ ਓਪਨ ਹੋ ਜਾਏਗੀ। ਇਹਦੇ ਵਿੱਚ ਮਾਈ ਸਰਵਿਸਿਜ਼ ਜਾਣਾ, ਮਾਈ ਸਰਵਿਸਿਜ਼ ਦੇ ਵਿੱਚ A C R services ਹੈ, ਇਹਦੇ ਵਿੱਚ ਫਿਲ ਫਿਲ A C R the option ਹੈ, ਇਹਦੇ 'ਤੇ ਜਾਣਾ ਜੀ। ਇਹਦੇ 'ਤੇ ਜਾਣ ਨਾਲ ਤੁਹਾਨੂੰ ਇਸ ਤਰੀਕੇ ਦੀ ਸਕਰੀਨ ਸ਼ੋ ਹੋ ਜਾਏਗੀ। ਇਹ ਉਹੀ ਕ੍ਰੀਏਟ ਕੀਤੀ ਹੋਈ A C R ਹੈ ਜਿਹੜੀ ਕਸਟੋਡੀਅਨ ਵਾਲੀ I D ਦੇ ਵਿੱਚੋਂ ਕ੍ਰੀਏਟ ਕੀਤੀ ਗਈ ਸੀਗੀ। ਅਤੇ ਇਹਦੇ ਵਿੱਚ ਕਰਮਚਾਰੀ ਕੀ ਕਰੇਗਾ ਜੀ? ਰਾਈਟ your self appraisal 'ਤੇ ਕਲਿੱਕ ਕਰੇਗਾ, ਠੀਕ ਹੈ ਜੀ। ਇਹਦੇ ਵਿੱਚ ਹੋਰ ਵੀ ਹੈਗਾ, ਤੁਸੀਂ ਸਿਗਨੇਚਰ ਆਪਣੇ ਅਪਲੋਡ ਕਰਨੇ ਚਾਹੋ ਅਤੇ ਇੱਥੇ ਲੈਫਟ ਸਾਈਡ 'ਤੇ ਸਿਗਨੇਚਰ ਅਪਲੋਡ ਕਰ ਸਕਦੇ ਹੋ। ਵੈਸੇ ਕੀਤੇ ਹੋਣਗੇ ਤਾਂ ਜ਼ਿਆਦਾ ਵਧੀਆ, ਕਿਉਂਕਿ A C R ਦੇ ਉੱਪਰ ਸਿਗਨੇਚਰ ਪ੍ਰਿੰਟ ਹੋ ਜਾਣਗੇ। ਜੇ ਪਹਿਲਾਂ ਅਪਲੋਡ ਕੀਤੇ ਹੋਏ ਹੈ ਫੋਟੋ ਵੀ ਅਤੇ ਸਿਗਨੇਚਰ, then ਦੁਬਾਰਾ ਅਪਲੋਡ ਕਰਨ ਦੀ ਜ਼ਰੂਰਤ ਨਹੀਂ ਹੈ। ਜਿਨ੍ਹਾਂ ਨੇ ਨਹੀਂ ਕੀਤੇ ਹੋਏ ਉਹ ਜ਼ਰੂਰ ਕਰ ਲੈਣ। ਇਹ ਮਾਈ ਪ੍ਰੋਫਾਈਲ ਦੇ ਵਿੱਚ ਜਾ ਕੇ ਵੀ ਤੁਸੀਂ ਕਰ ਸਕਦੇ ਹੋ ਆਪਣੀ ਇਸੇ ਹੀ ਸੇਮ I D ਜਿਹੜੀ ਓਪਨ ਹੋਈ ਹੈ ਇਹਦੇ ਵਿੱਚ। ਅਤੇ ਨਾਲ ਹੀ ਜੇ ਪੰਜਾਬੀ ਵਿੱਚ ਤੁਸੀਂ ਟਾਈਪ ਕਰਨਾ ਚਾਹੁੰਦੇ ਹੋ, ਜੋ ਵੀ ਆਪਣੀ ਏ ਪੀ ਆਰ ਪੰਜਾਬੀ ਵਿੱਚ ਲਿਖਣਾ ਚਾਹੁੰਦੇ ਹੋ, then ਜਿਹੜੀਆਂ ਫੋਂਟਸ ਜਿਹੜੀ ਹੈਗੀ ਇੱਥੇ ਹੀ ਮੁਹੱਈਆ ਕਰਵਾਈ ਹੋਈ ਹੈ, ਇੱਥੋਂ ਡਾਊਨਲੋਡ ਕਰੋਗੇ, ਠੀਕ ਹੈ ਜੀ। ਅਦਰਵਾਈਜ਼ ਤੁਸੀਂ ਪੰਜਾਬੀ ਵਿੱਚ ਨਹੀਂ ਲਿਖ ਪਾਓਗੇ। ਯੂਨੀਕੋਡ ਹੈ, ਪਰ ਫੋਂਟ ਜਿਹੜੀ ਹੈ ਉਹ ਤੁਹਾਨੂੰ ਇੱਥੋਂ ਹੀ ਡਾਊਨਲੋਡ ਕਰਨੀ ਪਏਗੀ ਅਤੇ ਜੁਆਏ ਫੋਂਟ ਵਿੱਚ ਹੀ ਲਿਖ ਪਾਓਗੇ, ਠੀਕ ਹੈ ਜੀ। ਅਤੇ ਇੱਥੇ ਇਸੇ ਲਿੰਕ ਦੇ ਵਿੱਚ ਰਾਈਟ your self appraisal ਜਿਹੜਾ ਹੈ ਬਟਨ ਬਣਿਆ ਹੋਇਆ, ਇੱਥੇ ਕਲਿੱਕ ਕਰਨਾ ਜੀ। ਇੱਥੇ ਕਲਿੱਕ ਕਰਨ ਨਾਲ ਇੱਦਾਂ ਹੀ ਤੁਹਾਨੂੰ ਤੁਹਾਡੇ ਜਿਹੜੇ ਹੈਗਾ ਰਿਪੋਰਟਿੰਗ ਆਫੀਸਰ, ਰਿਵਿਊਇੰਗ ਆਫੀਸਰ ਅਤੇ ਅਸੈਪਟਿੰਗ ਆਫੀਸਰ ਜਿਹੜਾ ਉਹ ਸ਼ੋਅ ਹੋ ਜਾਏਗਾ। ਉੱਪਰ ਤੁਹਾਡੀ ਜਿਹੜੀ ਹੈ ਪ੍ਰੋਪਰ ਵੇਰਵੇ ਸ਼ੋਅ ਹੋਣਗੇ, ਟਾਈਮ ਪੀਰੀਅਡ ਵੀ ਸ਼ੋਅ ਹੋਏਗਾ, A C R ਕਿਹੜੇ ਈਅਰ ਅਤੇ ਕਿੰਨੇ ਤੋਂ ਕਿੰਨੇ ਸਮੇਂ ਦੀ ਲਿਖੀ ਜਾ ਰਹੀ ਹੈ। ਤੁਸੀਂ ਜੇ ਵੱਖੋ ਵੱਖਰਾ ਸਮਾਂ ਹੋਵੇ, then ਉਹ ਵੱਖਰੀ ਵੱਖਰੀ A C R portion ਦੇ ਵਿੱਚ ਵੀ ਲਿਖੀ ਜਾ ਸਕਦੀ ਹੈ। ਫਿਰ ਉਸ ਹਿਸਾਬ ਨਾਲ ਇੱਥੇ ਜਿਹੜੀਆਂ ਹੈਗੀਆਂ ਉਨੀਆਂ ਏ ਸੀ ਆਰ ਜਿਹੜੀਆਂ, ਜੇ ਸਮੇਂ ਨੂੰ ਪਾਰਟਸ ਦੇ ਵਿੱਚ ਵੰਡਿਆ ਹੁੰਦਾ ਫਿਰ ਇੱਥੇ ਵੱਖੋ ਵੱਖਰੀਆਂ ਸ਼ੋਅ ਹੋਣੀਆਂ ਸੀ। ਜਿਵੇਂ ਸੀਰੀਅਲ ਨੰਬਰ ਇੱਕ ਦੇ ਵਿੱਚ ਸ਼ੋਅ ਹੋ ਰਹੀ ਹੈ, ਨੈਕਸਟ ਅੱਗੇ ਟਾਈਮ ਪੀਰੀਅਡ ਉਹਦਾ ਵੱਖਰਾ, ਫਰੋਮ ਟੂ ਡੇਟ ਜਿਹੜਾ ਉਹ ਵੱਖੋ ਵੱਖਰਾ ਸ਼ੋਅ ਹੋਣਾ ਸੀਗਾ। ਬੇਸਿਕ ਡਿਟੇਲ ਉੱਪਰ ਸ਼ੋਅ ਹੋ ਰਹੀ ਹੈ। ਇਹਦੇ ਨੀਚੇ ਜਿਹੜਾ ਹੈਗਾ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਪ੍ਰੋਪਰਟੀ ਰਿਟਰਨ ਦੀ ਜਿਹੜੀ ਮਿਤੀ ਭਰਨ ਦੀ ਉੱਪਰ ਆਪਸ਼ਨ ਹੁੰਦੀ ਹੈ, ਉਹਨਾਂ ਲਈ ਐਕਟਿਵ ਹੁੰਦੀ ਹੈ, ਪਰ ਇੱਥੇ ਡਿਸੇਬਲ ਹੈ। ਜਿਨ੍ਹਾਂ ਦੇ ਡਿਸੇਬਲ ਹੈ ਉਹਨਾਂ ਨੂੰ ਭਰਨ ਦੀ ਜ਼ਰੂਰਤ ਨਹੀਂ ਹੈ। ਨੀਚੇ ਜਿਵੇਂ ਆਪਾਂ ਦੂਸਰੀ ਏ ਸੀ ਆਰ ਜਿਹੜੀ ਆਮ ਅਕਸਰ ਹੀ ਭਰਦੇ ਹੁੰਦੇ ਸੀ ਮੈਂ ਪੈਨ ਨਾਲ ਸੈਲਫ ਅਪਰੇਜ਼ਲ, ਸੇਮ ਉਸੇ ਤਰੀਕੇ ਨਾਲ ਹੀ ਆਪਣੇ ਅਪਾਇੰਟਮੈਂਟ ਡੇਟ, ਗ੍ਰੇਡ ਵਗੈਰਾ, ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ, ਬੇਸਿਕ ਡਿਟੇਲ ਜਿਹੜੀ ਹੈ, ਇਹ ਟਾਈਪ ਕਰਕੇ ਭਰਨੀ ਹੈ। ਮੈਂ ਪਹਿਲੇ ਦੱਸਿਆ ਸੀ, ਜੇ ਪੰਜਾਬੀ 'ਚ ਭਰਨਾ ਚਾਹੁੰਦੇ ਹੋ, ਜੋਏ ਫੌਂਟ ਉੱਪਰ ਹੀ ਲਿੰਕ ਦਿੱਤਾ ਹੋਇਆ ਪੋਰਟਲ 'ਤੇ, ਉਹਨੂੰ ਡਾਊਨਲੋਡ ਕਰ ਲੈਣਾ, ਅਦਰਵਾਈਜ਼ ਇੰਗਲਿਸ਼ ਵਿੱਚ ਭਰੋਗੇ। ਉਹ ਫਸਟ ਪਾਰਟ ਦੀ ਡਿਟੇਲ ਸੀਗੀ। ਨੈਕਸਟ ਅੱਗੇ ਸੈਕਿੰਡ ਪਾਰਟ ਆ। ਇਹਦੇ ਵਿੱਚ ਜਿਵੇਂ ਡਿਊਟੀ ਦਾ ਵਿਵਰਨ ਆ, ਡਿਊਟੀ ਦੇ ਜਿਹੜੇ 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 ਕੰਮ ਵਿੱਚ ਡਿਊਟੀ ਨਿਭਾਈ ਹੈ, ਇਹ ਸਾਰੀ ਡਿਟੇਲ ਜਿਹੜੀ ਇਹਦੇ ਵਿੱਚ ਭਰ ਦੇਣੀ ਹੈ ਜੀ। ਇਕੱਲੇ ਇਕੱਲੇ ਬਾਕਸ ਦੇ ਵਿੱਚ ਸਾਰੇ ਮੈਂਡੇਟਰੀ ਨੇ, ਕਿਸੇ ਨੂੰ ਖਾਲੀ ਨਹੀਂ ਛੱਡ ਸਕਦੇ। ਨੈਕਸਟ ਇਹਦੇ ਨਾਲ ਹੀ ਕਈ ਵਾਰੀ ਆਪਾਂ ਕੁਛ ਆਪਣੀ ਜਿਹੜੇ ਹੈਗੇ ਆ ਏ ਸੀ ਆਰ ਸੰਬੰਧੀ ਵੇਰਵੇ ਜਿਹੜੇ ਆ ਇਸ ਤੋਂ ਵੱਧ ਦੇਣੇ ਹੁੰਦੇ ਆ। ਜਿਹੜੇ ਵੇਰਵੇ ਇਹ ਉੱਪਰ ਮੰਗੇ ਗਏ ਆ, ਇਸ ਤੋਂ ਇਲਾਵਾ ਜੇ ਤੁਸੀਂ ਕੋਈ ਡਿਟੇਲ ਦੇਣੀ ਚਾਹੁੰਦੇ ਹੋ, ਕੋਈ ਵੇਰਵੇ ਦੇਣੇ ਚਾਹੁੰਦੇ ਹੋ, then file ਜਿਹੜੀ ਹੈ ਇੱਥੇ ਅਪਲੋਡ ਵੀ ਕਰ ਸਕਦੇ ਹੋ। ਠੀਕ ਹੈ ਜੀ। ਪੈਨ ਨਾਲ ਲਿਖ ਕੇ ਜਾਂ ਟਾਈਪ ਕੀਤੀ ਹੋਈ ਫਾਈਲ ਤੁਸੀਂ ਇੱਥੇ ਅਪਲੋਡ ਕਰ ਸਕਦੇ ਹੋ। ਫਾਈਲ ਜਿਹੜੀ ਉਹ ਜੇ ਪੀ ਜੀ ਫੋਰਮੈਟ 'ਚ ਹੋਏਗੀ ਅਤੇ ਸਾਈਜ਼ ਉਹਦਾ ਪੰਜ ਸੌ ਕੇ ਬੀ ਤੱਕ ਹੀ ਜਿਹੜਾ ਅਸੈਪਟ ਕੀਤਾ ਜਾਏਗਾ। ਨਾਲ ਹੀ ਕੰਡੀਸ਼ਨ ਜਿਹੜੀਆਂ ਉਹ ਸ਼ੋਅ ਹੋ ਰਹੀਆਂ। ਸਿਗਨੇਚਰ ਬਾਰੇ ਮੈਂ ਪਹਿਲਾਂ ਵੀ ਦੱਸਿਆ ਸੀ, ਤੁਸੀਂ ਸਿਗਨੇਚਰ ਇੱਥੇ ਅਪਲੋਡ ਕਰ ਸਕਦੇ ਹੋ ਅਤੇ ਮਾਈ ਪ੍ਰੋਫਾਈਲ ਸੈਕਸ਼ਨ ਦੇ ਵਿੱਚ ਜਾ ਕੇ ਵੀ ਤੁਸੀਂ ਫੋਟੋ ਅਤੇ ਆਪਣੇ ਸਿਗਨੇਚਰ ਜਿਹੜੇ ਅਪਲੋਡ ਕਰ ਸਕਦੇ ਹੋ। ਜਿੰਨਾ ਪਹਿਲਾਂ ਕੀਤੇ ਹੋਏ ਆ ਉਹਨਾਂ ਨੂੰ ਦੁਬਾਰਾ ਜ਼ਰੂਰਤ ਨਹੀਂ ਹੈ। ਠੀਕ ਹੈ ਜੀ। ਜਿਨ੍ਹਾਂ ਨੇ ਨਵੇਂ ਨਹੀਂ ਕੀਤੇ ਹੋਏ ਉਹ ਕਰ ਲਓ, ਤਾਂ ਜੋ ਤੁਹਾਡੀ ਜਿਹੜੀ ਏ ਸੀ ਆਰ ਆ ਉਹਦੇ ਉੱਪਰ ਫੋਟੋ ਵੀ ਪ੍ਰਿੰਟ ਹੋਏਗੀ ਅਤੇ ਸਿਗਨੇਚਰ ਵੀ ਪ੍ਰਿੰਟ ਹੋਣਗੇ, ਅਦਰਵਾਈਜ਼ ਬਲੈਂਕ ਸ਼ੋ ਹੋਣਗੇ ਉਹ ਵਾਲੇ ਪੋਰਸ਼ਨ। ਠੀਕ ਹੈ ਜੀ। ਇਹ ਸਾਰੀ ਇਨਫੋਰਮੇਸ਼ਨ ਭਰਨ ਤੋਂ ਬਾਅਦ ਸੇਵ ਐਜ਼ ਡਰਾਫਟ ਕਰਨਾ ਜੀ। ਸੇਵ ਐਜ਼ ਡਰਾਫਟ ਜਿਹੜਾ ਹੈਗਾ ਇਹ ਤੁਸੀਂ ਏ ਸੀ ਆਰ ਕਾਫੀ ਲੈਂਥੀ ਹੈ, ਕਈ ਵਾਰੀ ਸਮਾਂ ਜ਼ਿਆਦਾ ਲੱਗ ਜਾਂਦਾ ਟਾਈਪ ਕਰਨ 'ਚ ਅਤੇ ਉਨੀ ਦੇਰ 'ਚ ਟਾਈਮ ਆਊਟ ਹੋ ਜਾਂਦਾ, ਲੌਗ ਆਊਟ ਹੋ ਸਕਦੀ ਵੈਬਸਾਈਟ। ਤੁਸੀਂ ਸਮੇਂ-ਸਮੇਂ 'ਤੇ ਸੇਵ ਐਜ਼ ਕਰ ਸਕਦੇ ਹੋ ਡਰਾਫਟ ਨੂੰ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਦੁਬਾਰਾ ਉਹਨੂੰ ਕੰਟੀਨਿਊ ਕਰ ਸਕਦੇ ਹੋ same modify self appraisal option 'ਚ ਜਾ ਕੇ। ਠੀਕ ਹੈ ਜੀ। ਜੇ ਤੁਸੀਂ ਪਹਿਲੇ ਡਰਾਫਟ ਹੀ ਬਣਾ ਕੇ ਰੱਖਿਆ ਹੋਇਆ ਤਾਂ ਫਿਰ ਤੁਸੀਂ ਦੁਬਾਰਾ ਇੱਥੋਂ ਮੋਡੀਫਾਈ your self appraisal ਨੂੰ ਕਰ ਸਕਦੇ ਹੋ। ਨੈਕਸਟ ਜੇ ਤੁਹਾਡੀ ਕੰਪਲੀਟ ਹੋ ਗਈ ਹੋਈ ਹੈ ਏ ਸੀ ਆਰ, then ਇੱਥੇ ਏ ਸੀ ਆਰ ਪ੍ਰਿੰਟ 'ਤੇ ਜਾ ਕੇ ਤੁਸੀਂ ਏ ਸੀ ਆਰ ਨੂੰ ਰੀਡ ਕਰ ਸਕਦੇ ਹੋ। ਠੀਕ ਹੈ ਜੀ। ਉਹਦਾ ਪ੍ਰਿੰਟ ਵੀ ਲੈ ਸਕਦੇ ਹੋ। ਰਫ ਹੋਏਗੀ ਇਹ ਵਾਲੀ, ਹਜੇ ਫਾਈਨਲ ਨਹੀਂ ਹੋਈ। ਜੇਕਰ ਸਾਰਾ ਕੁਝ ਡਾਟਾ ਸਹੀ ਹੈ, ਕੋਈ ਚੇਂਜ ਨਹੀਂ ਹੈਗਾ, then ਇਹਦੇ ਨੀਚੇ ਹੀ ਚੈੱਕ ਬਾਕਸ ਰੇਡੀਓ ਬਟਨ ਬਣਿਆ ਹੋਇਆ, ਇਸ 'ਤੇ ਕਲਿੱਕ ਕਰਨਾ, ਜਿੱਥੇ ਲਿਖਿਆ ਹੋਇਆ "Select to submit your self appraisal"। ਠੀਕ ਹੈ ਜੀ। ਇੱਥੇ ਕਲਿੱਕ ਕਰਨ ਨਾਲ ਨਾਲ ਦੀ ਨਾਲ ਹੀ ਇਦਾਂ ਇੱਕ ਸਕਰੀਨ ਓਪਨ ਹੋ ਜਾਏਗੀ। ਠੀਕ ਹੈ ਜੀ, ਜਿੱਥੇ ਤੁਹਾਡੀ A C R the proper view ਆ ਜਾਏਗਾ। ਜਿਵੇਂ ਫੋਟੋਗ੍ਰਾਫ ਦਾ ਮੈਂ ਜ਼ਿਕਰ ਕੀਤਾ ਸੀ, ਫੋਟੋਗ੍ਰਾਫ ਅਪਲੋਡ ਕੀਤੀ ਹੈ ਤੇ then photograph ਵੀ ਵਿੱਚ ਨਜ਼ਰ ਆਏਗੀ, ਸਾਈਨ ਵੀ ਥੱਲੇ ਪ੍ਰਿੰਟ ਹੋਏ ਨਜ਼ਰ ਆਉਣਗੇ। ਠੀਕ ਹੈ ਜੀ। ਇਸ ਤੋਂ ਬਾਅਦ ਇਸੇ ਪੇਜ ਦੇ ਬਿਲਕੁਲ ਨੀਚੇ ਡੈਕਲੇਰੇਸ਼ਨ ਹੈ, ਇਹਨੂੰ ਜਿਹੜਾ ਟਿਕ ਕਰ ਦੇਣਾ, ਐਗਰੀ ਕਰਨਾ ਜੀ। ਟਿਕ ਕਰਨ ਤੋਂ ਬਾਅਦ ਕਲਿੱਕ ਟੂ ਪ੍ਰੋਸੀਡ ਕਰ 'ਤੇ ਕਲਿੱਕ ਕਰ ਦੇਣਾ ਜੀ। ਕਲਿੱਕ ਟੂ ਪ੍ਰੋਸੀਡ ਕਰਨ ਤੋਂ ਬਾਅਦ ਨੈਕਸਟ ਅਗਲੇ ਪੇਜ 'ਤੇ ਇੱਕ ਹੋਰ ਆਪਸ਼ਨ ਅੱਗੇ ਆ ਜਾਏਗੀ, ਜਨਰੇਟ O T P। ਠੀਕ ਹੈ ਜੀ। ਇਹ ਆਪਸ਼ਨ ਪਹਿਲੇ ਨਹੀਂ ਸੀਗੀ, ਇਹ ਹੁਣ ਆਈ ਹੈ ਜਨਰੇਟ O T P ਦੀ। ਇੱਥੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਨਾਲ ਨੈਕਸਟ O T P ਜਿਹੜਾ ਰਜਿਸਟਰਡ ਮੋਬਾਈਲ ਨੰਬਰ ਹੈ I H R M S 'ਤੇ ਸੰਬੰਧਿਤ ਕਰਮਚਾਰੀ ਦਾ, ਉਹਦੇ 'ਤੇ ਐਸ ਐਮ ਐਸ ਰਾਹੀਂ O T P ਚਲਾ ਜਾਏਗਾ। ਜੇਕਰ O T P ਨਹੀਂ ਸਮੇਂ 'ਤੇ ਪ੍ਰਾਪਤ ਹੋ ਰਹੇ, ਉਹਦੇ ਲਈ ਵੀ ਮੈਂ ਅੱਗੇ ਵੀਡੀਓ ਬਣਾਈ ਹੋਈ ਸੀ, ਸੰਦੇਸ਼ ਐਪ ਹੈ, ਤੁਸੀਂ ਉਹ ਡਾਊਨਲੋਡ ਕਰ ਸਕਦੇ ਹੋ ਅਤੇ ਐਪ ਦਾ ਲਿੰਕ, ਜਿਹੜਾ ਵੀਡੀਓ ਦਾ ਲਿੰਕ ਹੈ, ਐਪ ਕਿੱਦਾਂ ਕੰਮ ਕਰਦੀ ਹੈ, ਉਹ ਵੀ ਮੈਂ ਅੱਗੇ ਵੀਡੀਓ ਬਣਾਈ ਹੋਈ ਹੈ, ਉਹਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਰੱਖ ਦੇਵਾਂਗਾ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ। ਜੇਕਰ O T P ਨਹੀਂ ਸਮੇਂ 'ਤੇ ਆ ਰਹੇ ਤਾਂ ਗੌਰਮੈਂਟ ਦਾ ਅਫੀਸ਼ੀਅਲੀ ਉਹ ਐਪ ਹੈ। ਇਸ ਤਰੀਕੇ ਨਾਲ O T P ਜਿਹੜਾ ਉਹ ਰਿਸੀਵ ਹੋਣ ਤੋਂ ਬਾਅਦ, O T P fill ਕਰਨ ਤੋਂ ਬਾਅਦ Submit select A C R to next level। ਠੀਕ ਹੈ ਜੀ। ਨੈਕਸਟ ਲੈਵਲ 'ਤੇ ਭੇਜਣ ਲਈ ਇੱਥੇ ਸਬਮਿਟ 'ਤੇ ਤੁਸੀਂ ਕਲਿੱਕ ਕਰ ਦੇਣਾ O T P fill ਕਰਨ ਤੋਂ ਬਾਅਦ। ਜੇ O T P ਨਹੀਂ ਆ ਰਿਹਾ, ਰੀਸੈਂਡ ਵੀ ਕਰ ਸਕਦੇ ਹੋ। ਵੈਸੇ ਮੈਂ ਐਪ ਦਾ ਵਿਕਲਪ ਵੀ ਦੱਸਿਆ ਤੁਹਾਨੂੰ, ਰੀਸੈਂਡ ਵੀ ਕਰ ਸਕਦੇ ਹੋ ਜੇ ਬਾਈ ਚਾਂਸ ਨਹੀਂ ਮਿਲ ਰਿਹਾ। ਅਤੇ ਇਸ ਤੋਂ ਬਾਅਦ ਸਬਮਿਟ ਕਰਨਾ। ਸਬਮਿਟ ਕਰਨ ਤੋਂ ਬਾਅਦ ਨੈਕਸਟ ਇੱਦਾਂ ਹੀ ਇੱਕ ਕਨਫਰਮੇਸ਼ਨ ਦਾ ਮੈਸੇਜ ਆਏਗਾ, ਇਹਨੂੰ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਜਿਹੜੀ A C R ਆ, ਉਹ ਤੁਹਾਡੀ ਫਾਈਨਲ ਜਿਹੜੀ ਉਹ ਸਬਮਿਟ ਹੋ ਚੁੱਕੀ ਹੈ, ਤੁਹਾਡੀ ਰਿਪੋਰਟਿੰਗ ਅਥਾਰਟੀ ਨੂੰ ਜਾ ਚੁੱਕੀ ਹੈ। ਇੱਥੇ ਰਿਪੋਰਟਿੰਗ ਆਫੀਸਰਸ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਤੁਹਾਡਾ ਰਿਪੋਰਟਿੰਗ ਆਫੀਸਰ ਕੌਣ ਹੈਗਾ। ਵੈਸੇ ਪੇਜ ਦੇ ਸਟਾਰਟਿੰਗ ਵਿੱਚ ਵੀ ਡਿਟੇਲ ਸ਼ੋ ਹੁੰਦੀ ਹੈ। ਇਸ ਤੋਂ ਬਾਅਦ ਜੇ A C R ਦੇ ਵਿੱਚ ਕੋਈ ਪ੍ਰੋਬਲਮ ਹੈ, ਤੁਹਾਨੂੰ ਲੱਗਦਾ ਕੋਈ ਇਹਦੇ ਵਿੱਚ ਕਮੀ ਰਹਿ ਗਈ ਹੈ ਜਾਂ ਕੁਛ ਗਲਤ ਲਿਖਿਆ ਗਿਆ ਜਿਹੜਾ ਕਿ ਜਾਂ ਡਿਟੇਲ ਹੋਰ ਐਡ ਕਰਨਾ ਚਾਹੁੰਦੇ ਹੋ, ਐਡੀਟਿੰਗ ਕਰਨਾ ਚਾਹੁੰਦੇ ਹੋ, ਪੁੱਲ ਬੈਕ ਕਰ ਸਕਦੇ ਹੋ। ਪੁੱਲ ਬੈਕ A C R ਨਾਲ A C R ਜਿਹੜੀ ਆ ਉਹ ਵਾਪਸ ਆ ਜਾਏਗੀ, ਜਿਹੜੀ ਸਬਮਿਟ ਹੋਈ ਹੈ ਅਨਲੌਕ ਹੋ ਜਾਏਗੀ। ਪਰ ਇਹ ਉਨੀ ਦੇਰ ਤੱਕ ਹੀ ਅਨਲੌਕ ਹੋ ਪਾਏਗੀ ਜਦ ਤੱਕ ਰਿਪੋਰਟਿੰਗ ਅਫਸਰ ਉਹਦੇ ਉੱਪਰ ਕੰਮ ਸ਼ੁਰੂ ਨਹੀਂ ਕਰਦਾ। ਜੇ ਰਿਪੋਰਟਿੰਗ ਅਫਸਰ ਉਹਦੇ ਉੱਪਰ ਆਪਣਾ ਕੰਮ ਸ਼ੁਰੂ ਕਰ ਚੁੱਕਾ, ਵੈਲੂਏਸ਼ਨ ਸ਼ੁਰੂ ਕਰ ਚੁੱਕਾ, then ਪੁੱਲ ਬੈਕ ਨਹੀਂ ਹੋਏਗੀ। ਅਤੇ ਇਸ ਤੋਂ ਬਾਅਦ ਜਦੋਂ ਤੁਹਾਡੇ ਕੋਲ A C R ਇਹ ਫਾਈਨਲ ਹੋ ਚੁੱਕੀ ਹੈ, then A C R ਦਾ ਇੱਥੇ ਪ੍ਰਿੰਟ ਲੈ ਲੈਣਾ, ਫਾਈਨਲ ਪ੍ਰਿੰਟ ਲੈ ਲੈਣਾ ਇਸ ਆਪਸ਼ਨ ਤੋਂ। ਠੀਕ ਹੈ ਜੀ। ਫਾਈਨਲ ਸਬਮਿਟ ਕਰਨ ਤੋਂ ਬਾਅਦ ਇਹ ਫਾਈਨਲ ਪ੍ਰਿੰਟ ਤੇ ਤੁਹਾਨੂੰ ਇਸ ਤਰੀਕੇ ਨਾਲ ਇੱਥੇ ਤੁਹਾਡਾ ਜਿਹੜੀ ਏ ਸੀ ਆਰ ਆ, ਉਹਦਾ ਜਿਹੜਾ ਪ੍ਰਿੰਟ ਮਿਲ ਜਾਏਗਾ। ਤੋਂ ਤੁਸੀਂ ਪ੍ਰਿੰਟ ਵੀ ਲੈ ਸਕਦੇ ਹੋ ਅਤੇ ਫਾਈਲ ਨੂੰ ਸੇਵ ਐਜ਼ ਕਰਕੇ ਜਾਂ ਪੀ ਡੀ ਐਫ ਬਣਾ ਕੇ ਵੀ ਰੱਖ ਸਕਦੇ ਹੋ ਰਿਕਾਰਡ ਦੇ ਵਿੱਚ। ਜਿਵੇਂ ਇਹਦੇ ਵਿੱਚ ਦੇਖੋਗੇ, ਸਿਗਨੇਚਰ ਅਪਲੋਡ ਕੀਤੇ ਸੀ, ਇਸ ਲਈ ਸਿਗਨੇਚਰ ਵੀ ਜਿਹੜੇ ਉਹ ਸ਼ੋਅ ਹੋ ਰਹੇ ਨੇ। ਠੀਕ ਹੈ ਜੀ, ਮੁਕੰਮਲ ਡਿਟੇਲ ਆ ਰਹੀ ਹੈ ਆ ਰਹੀ ਹੈ ਇਹਦੇ ਉੱਤੇ। ਵੈਰੀਫਾਈ O T P ਦੇ ਥਰੂ ਹੋਇਆ ਇਹਦਾ ਇਹਦਾ ਵੀ ਵੈਰੀਫਿਕੇਸ਼ਨ ਬਾਰੇ ਵੀ ਆ ਰਿਹਾ, ਡੇਟ ਟਾਈਮ ਵੀ ਆ ਰਿਹਾ ਵੀ ਕਦੋਂ ਇਹ ਡੇਟ ਟਾਈਮ 'ਤੇ ਇਹਨੂੰ ਇਹ ਸਬਮਿਟ ਕੀਤਾ ਗਿਆ। ਠੀਕ ਹੈ ਜੀ, ਇਹ ਸੀਗੇ ਛੋਟੇ ਜਿਹੇ ਵੀਡੀਓ ਇਹਦੇ ਬਾਰੇ ਕਿ ਤੁਸੀਂ ਸੈਲਫ ਅਪਰੇਜ਼ਲ ਜਿਹੜੀ ਆ ਉਹ ਕਿਵੇਂ ਭਰ ਸਕਦੇ ਹੋ ਔਨਲਾਈਨ। ਇਸ ਤੋਂ ਬਾਅਦ ਅਗਲਾ ਕੰਮ ਜਿਹੜਾ ਰਿਪੋਰਟਿੰਗ ਅਫਸਰ ਵਾਲੀ I D ਵਿੱਚ ਹੋਏਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।